ਕੀ ਬੋਲ ਗਿਆ ਹੋਰ ਮਾਵਾ ਆਵਾਜ਼ ਚੇੜਾ ਮਰਾ ਪੌਣਾ ਬਾਈ ਬੋਲੋ ਬਾਈ ਜਿਹੜਾ ਮਰਾ ਪੌਣਾ ਦਾ ਜਿਹੜਾ ਜੱਗੀ ਵਾਲਾ ਲੈ ਗਿਆ ਮਰਾ ਸਦਾ ਕੱਢ ਗਿਆ ਲੈ ਬਾਈ ਇੱਧਰ ਆ ਇੱਧਰ ਧਿਆਨ ਦਿਓ ਜੀ ਆਪਾ ਪੁਆਦ ਵਾਲੇ ਮਾਲਵੇ ਵਾਲੇ ਮਾਝੇ ਵਾਲੇ ਦੁਆਬੇ ਵਾਲੇ ਸਾਰੇ ਇਕੱਠੇ ਹੀ ਆ ਨਹੀਂ ਆਉਂਦੀਆਂ ਸਾਰੇ ਨਹੀਂ ਆਪਾ ਸਾਰੇ ਹੀ ਆ ਤੇ ਹਰਿਆਣਾ ਵੀ ਆਪਣਾ ਪੰਜਾਬ ਵੀ ਆਪਣਾ ਯੂਪੀ ਵੀ ਆਪਣਾ ਰਾਜਸਥਾਨ ਵੀ ਆਪਣਾ ਹੀ ਆ ਤੋ ਬਿਲਕੁਲ ਇਹ ਧੋਖਾ ਇਸ ਤਰ੍ਹਾਂ ਨੌਜਵਾਨ ਨੇ ਗੱਲ ਕੀਤੀ ਕਿ ਪੁਆਦ ਨੂੰ ਸਭ ਤੋਂ ਵੱਡੀ ਮਾਰ ਪਈ ਚੰਡੀਗੜ੍ਹ ਸੋਡਾ ਪੁਆਦ ਨੂੰ ਜਾੜਕੀ ਬਣਾਇਆ ਗਿਆ ਪੁਆਦੀ ਬੋਲੀ ਜਿਵੇਂ ਪੰਜਾਬੀ ਮਾਂ ਬੋਲੀ ਦੀਆਂ ਉਹ ਬੋਲੀਆਂ ਨੇ ਉਹ ਜੋ ਪੁਆਦੀ ਬੋਲੀ ਵੀ ਪੰਜਾਬੀ ਮਾਂ ਬੋਲੀ ਦੀ ਉਹ ਬੋਲੀ ਸੀ ਉਹਦੀ ਬੋਲੀ ਵੀ ਖਤਮ ਕਰਤੀ ਪਰ ਤੁਹਾਡਾ ਧੰਨਵਾਦ ਆ ਕਿ ਤੁਸੀਂ ਆਪਣੀ ਬੋਲੀ ਆਪਣੀ ਆਪਣੇ ਵਿਰਸੇ ਤੇ ਆਪਣੇ ਖਿੱਤੇ ਨੂੰ ਬਚਾਉਣ ਲਈ ਲੜ ਰਹੇ ਹੋ ਸੋ ਆਪਾਂ ਜਕਾਰੇ ਖੰਡਾ ਜੇ ਹੋਏ ਬੈਠਿਆ ਯਾਰ ਦੋਗੇ ਜਕਾਰੇ ਛੱਡ ਗਏ ਆਪਾਂ ਬੋਲੇ insan hai ਜਵਾਨ ਆਗੂ ਨਵਦੀਪ ਸਿੰਘ ਜਲਵੇੜਾ ਉਹ ਨੌਜਵਾਨ ਹੈ ਜਿਹਨੇ 2020 ਦੇ ਅੰਦੋਲਨ ਚ ਜਾਨ ਫੂਕਤੀ ਸੀ ਆਪਾਂ ਸਾਰਿਆਂ ਨੇ ਦੇਖਿਆ ਜਦੋਂ ਅਸੀਂ ਪੰਜਾਬ ਤੋਂ ਤੁਰੇ ਤੁਸੀਂ ਇਧਰੋਂ ਹਰਿਆਣਾ ਵੱਲੋਂ ਜ਼ੋਰ ਲਾ ਰਹੇ ਸੀ ਤਾਂ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਆ ਉਹ ਦ੍ਰਿਸ਼ ਵਾਇਰਲ ਹੁੰਦਾ ਜੀਤੋ ਉਹ ਨੌਜਵਾਨ ਇੱਕ ਵਾਟਰ ਕਟ ਘਟਨਾ ਨੇ ਪੰਜਾਬ ਹਰਿਆਣਾ ਇਨੀ ਪੂਰੀ ਦੁਨੀਆ 'ਚ ਬੈਠੇ ਨੌਜਵਾਨਾਂ ਦੇ ਦਿਲਾਂ 'ਚ ਜੋਸ਼ ਭਰਤਾ ਸੀ ਤੇ ਉਸ ਘਟਨਾ ਕਰਕੇ ਨੌਜਵਾਨ ਕੜਾ ਜੋ ਨਿਕਲ ਕੇ ਸੰਘਰਸ਼ ਦੇ ਵਿੱਚ ਆਕੁੱਤੇ ਸੀ ਸੋ ਇਸ ਨੌਜਵਾਨ ਨੇ ਇਸ ਅੰਦੋਲਨ ਦੇ ਵਿੱਚ ਹੀ ਬਹੁਤ ਵੱਡਾ ਯੋਗਦਾਨ ਪਾਇਆ ਜਿਹੜਾ ਹੁਣ ਆਪਾਂ 220 ਵਾਲੇ ਦੋ ਜਣ ਦਾ ਦੂਜਾ ਹਿੱਸਾ ਆਪਾਂ ਮੰਨ ਲਗੇ ਦੂਜਾ ਭਾਗ ਮੰਨ ਲਗੇ ਦੂਜਾ ਮੋਰਚਾ ਮੰਨ ਲਗੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਦੇ ਉੱਤੇ ਆਪਾਂ ਬੈਠੇ ਆਂ ਪਰ ਜਿਸ ਤਰੀਕੇ ਦੇ ਨਾਲ ਨਵਦੀਪ ਨੇ ਆ ਕੇ ਆਪਣੀ ਦਰਦ ਕਹਾਣੀ ਦੱਸੀ ਹੈ ਕਿ ਕਿਵੇਂ ਮੈਨੂੰ ਟਾਰਚਰ ਕੀਤਾ ਗਿਆ ਕਿਵੇਂ ਜ਼ੁਲਮ ਕੀਤਾ ਗਿਆ ਕਿਵੇਂ ਤਸ਼ੱਦਦ ਟਾਇਆ ਗਿਆ ਛੱਡੇ ਪਾਰੇ ਕੇ ਬਰਫਾ ਲਟਾਇਆ ਗਿਆ ਪਾਣੀ ਜਿ ਡੋਵੋਇਆ ਗਿਆ ਕਰੰਟ ਲਾਇਆ ਗਿਆ ਕਈ ਕਈ ਰਾਤਾਂ ਕਈ ਕੀ ਦਿਨ ਸੌਣ ਨਹੀਂ ਦਿੱਤਾ ਗਿਆ ਸੋ ਇਹ ਕੋਈ ਨਵੀਂ ਗੱਲ ਨਹੀਂ ਆ ਇਹ ਸ਼ੁਰੂਆਤ ਆ ਭਰਾਵੋ ਇਹ ਯਾਦ ਰੱਖਿਓ ਆ ਜਿਹੜੇ ਨਵੇਂ ਕਾਲੇ ਕਾਨੂੰਨ ਲੈ ਕੇ ਆਏ ਆ ਮੈਂ ਅੱਜ ਇਹਦੇ ਬਾਰੇ ਤੁਹਾਨੂੰ ਨਾ ਕਰਨੀ ਚਾਹਣਾ ਵੈਸੇ ਜਸਪੰਦਰ ਤੱਕ ਆ ਜਿਹੜੇ ਨਵੇਂ ਕਾਨੂੰਨਾ ਦੇ ਸੋਧ ਕਰਕੇ ਕਹਿੰਦੇ ਆ ਅਸੀਂ ਵਸਤੀਵਾਦੀ ਕਾਨੂੰਨ ਅਸੀਂ ਅੰਗਰੇਜ਼ਾਂ ਦੇ ਬਣਾਏ ਹੋਏ ਕਾਲੇ ਕਾਨੂੰਨਾ ਤੋਂ ਲੋਕਾਂ ਨੂੰ ਸਟਕਾਰਾ ਦਿਵਾਇਆ ਲੋਕਾਂ ਨੂੰ ਇਨਸਾਫ਼ ਮਿਲੂਗਾ ਜਿਸ ਤਰੀਕੇ ਨਾਲ ਇਹਦੇ ਵੈਹ ਸੁਣੀ ਚਾਹੀਦੀ ਸੀ ਇਹਦੇ ਚਰਚਾ ਹੋਣੀ ਚਾਹੀਦੀ ਸੀ ਇਹਦੇ ਸਾਨੂੰ ਇਕੱਠੇ ਹੋਣਾ ਚਾਹੀਦਾ ਸੀ ਦਾ ਵਿਰੋਧ ਕਰਨਾ ਚਾਹੀਦਾ ਸੀ ਉਵੇਂ ਨਹੀਂ ਹੋਇਆ ਇਹਨਾਂ ਨੇ ਬਹਾਨਾ ਬਣਾਇਆ ਵੀ ਅਸੀਂ ਜਿਹੜੀ ਆਈਪੀਸੀ ਦੀ ਧਾਰਾ ਉਹ ਚ ਬਦਲਾਅ ਕਰਤਾ ਜੀ ਲੋਕਾਂ ਨੂੰ ਅਸੀਂ ਬਹੁਤ ਸੌਖਾ ਕਰਤਾ ਜੀ ਪਰ ਯਾਦ ਰੱਖਿਓ ਉਹ ਕਾਨੂੰਨਾਂ ਦੇ ਨੁਕਤੇ ਜਿਹੜੇ ਸਾਨੂੰ ਅੱਜ ਪੜਨ ਦੀ ਲੋੜ ਹੈ ਜਿਹੜੇ ਕਾਨੂੰਨਾਂ ਦੇ ਮਹਰ ਲੋਕ ਨੇ ਉਹਨਾਂ ਨੂੰ ਦੱਸਣ ਦੀ ਲੋੜ ਆ ਆਪਣੇ ਲੋਕਾਂ ਨੂੰ ਕਿ ਉਹਨਾਂ ਕਾਨੂੰਨਾਂ ਤਹਿਤ ਕਿਵੇਂ ਇਹ ਦੇਸ਼ ਆ ਜਿਹੜਾ ਪੁਲਿਸ ਸਟੇਟ ਵੱਲ ਵੱਧ ਰਿਹਾ ਜਾਂ ਕਿਵੇਂ ਪੁਲਿਸ ਦੀ ਧੱਕਾਸ਼ਾਹੀ ਪੁਲਿਸ ਦੀ ਗੁੰਡਾਗਰਦੀ ਪੁਲਿਸ ਦਾ ਰਾਜ ਇੱਥੇ ਆਉਣ ਵਾਲੇ ਸਮੇਂ 'ਚ ਹੋਣਾ ਜਿਵੇਂ ਕਿ ਕਾਨੂੰਨ 'ਚ ਕਿਹਾ ਗਿਆ ਹੈ ਕਿ 25 ਤੋਂ 40 ਦਿਨਾਂ ਤੱਕ ਕਿਸੇ ਵੀ ਬੰਦੇ ਨੂੰ ਚੱਕ ਕੇ ਕੋਈ ਇਤਲਾਾ ਨਹੀਂ ਦੇਣੀ ਕਿਸੇ ਕੋਰਟ ਨੂੰ ਕਿਸੇ ਜੱਜ ਨੂੰ ਕਿਸੇ ਅਦਾਲਤ ਨੂੰ ਕਿਸੇ ਘਰਦਿਆਂ ਨੂੰ ਪਰਿਵਾਰ ਦੇ ਮੈਂਬਰ ਨੂੰ ਗੈਰ ਕਾਨੂੰਨੀ ਤੌਰ ਤੇ ਤੁਹਾਨੂੰ ਉਹ ਆਪਣੇ ਕੋਲੇ ਹਿਰਾਸਤ ਚ ਰੱਖ ਸਕਦੇ ਆ 25 ਤੋਂ 40 ਦਿਨ ਦਾ ਸਮਾਂ ਪੁਲਿਸ ਕੋਲੇ ਬੰਦਾ 25 ਮਿੰਟ ਰਹਿ ਜਾਏ ਬਹੁਤ ਹੁੰਦਾ 25 ਮਿੰਟਾਂ ਦੀ ਪੁਲਿਸ ਕੀ ਕਰ ਦਿੰਦੀ ਹੈ ਤੇ ਜਿਹੜਾ ਬੰਦਾ ਮਹੀਨਾ ਮਹੀਨਾ ਕਿਸੇ ਦਾਤ ਨੂੰ ਨਹੀਂ ਪਤਾ ਕਿਸੇ ਪਰਿਵਾਰ ਨੂੰ ਨਹੀਂ ਪਤਾ ਕਿਸੇ ਸਮਾਜ ਨੂੰ ਨਹੀਂ ਪਤਾ ਕਿ ਲੋਕਾਂ ਨੂੰ ਨਹੀਂ ਪਤਾ ਉਹਦਾ ਹਸ਼ਰ ਕੀ ਕਰਨਗੇ ਇਸ ਤੋਂ ਇਲਾਵਾ ਉਹਨਾਂ ਕਰੂਨਾ ਜਿੰਨਾ ਤੱਕ ਮੈਂ ਮਾੜਾ ਮੋਟਾ ਉਹ ਵੀ ਸਮਝ ਸਕਿਆ ਗੱਲ ਨੂੰ ਕਿ ਜਿਹੜੇ ਸਾਡੇ ਸੰਘਰਸ਼ ਕਰਨ ਵਾਲੇ ਲੋਕ ਨੇ ਚਾਹੇ ਕਿਸਾਨ ਹੈ ਚਾਹੇ ਉਹ ਮਜ਼ਦੂਰ ਨੇ ਚਾਹੇ ਮੁਲਾਜ਼ਮ ਨੇ ਚਾਹੇ ਸਾਡੇ ਯੂਨੀਵਰਸਿਟੀਆਂ ਦੇ ਕਾਲਜਾਂ ਦੇ ਵਿਦਿਆਰਥੀ ਨੇ ਚਾਹੇ ਕੋਈ ਵੀ ਵਰਗ ਹੈ ਜਿਹੜਾ ਆਪਣੇ ਹੱਕਾਂ ਨੂੰ ਲੈ ਕੇ ਸੰਘਰਸ਼ ਕਰੂਗਾ ਸੜਕਾਂ ਦੇ ਉੱਤਰੂਗਾ ਆਪਣੇ ਲੋਕਾਂ ਨੂੰ ਲਾਮਬੰਦ ਕਰੂਗਾ ਉਹਨਾਂ ਦੇ ਉੱਤੇ ਜਿਹੜੇ ਅਤਵਾਦੀ ਰੋਕੂ ਕਾਨੂੰਨ ਹੈ ਉਹ ਲਾਗੂ ਕਿਵੇਂ ਕਰਨੇ ਆ ਆ ਸੜਕਾਂ ਦੇ ਬੈਚਾਂ ਦੇ ਉੱਤੇ ਹੀ ਐਨਐਸਏ ਦੇ ਯੂਏਪੀਏ ਲਾਉਣ ਦੀਆਂ ਭਰਾਵੋ ਤਿਆਰੀਆਂ ਹੋ ਗਈਆਂ ਕੋਈ ਇਹ ਕਹਿੰਦੇ ਵੀ ਕੋਈ ਭੰਨ ਤੋੜ ਹੋਊਗੀ ਜਿਵੇਂ ਆਪਾਂ ਦੇਖਿਆ 26 ਜਨਵਰੀ ਨੂੰ ਇਹਨਾਂ ਦੇ ਬੰਦਿਆਂ ਨੇ ਹੀ ਭੰਨ ਤੋੜ ਕੀਤੀ ਉੱਥੇ ਉਹ ਮੈਂ ਉਹਦਾ ਗਵਾਹ ਉਸ ਗੱਲ ਦਾ ਕਿਉਂਕਿ 26 ਜਨਵਰੀ ਨੂੰ ਮੈਂ ਦੇਖਿਆ ਕਿ ਦਿੱਲੀ ਦੇ ਵਿੱਚ ਦਿੱਲੀ ਦੀਆਂ ਗੱਡੀਆਂ ਜਿਹੜੀਆਂ ਜਾਂ ਬੱਸਾਂ ਖੜੀਆਂ ਸੀਆਂ ਸੜਕਾਂ ਦੇ ਪਾਸੇ ਉਹ ਨੌਜਵਾਨ ਰਾੜਾ ਨਾਲ ਲੋਹੇ ਦੀਆਂ ਦਾ ਡੰਡਿਆਂ ਨਾਲ ਪੰਨ ਰਹੇ ਸੀ ਮੈਂ ਕਿਹਾ ਮੈਂ ਕਿਹਾ ਵੀ ਇਹ ਕਾਰਨ ਕੀ ਹੈ ਤੁਸੀਂ ਕਿਹਾ ਪੰਦੇ ਆ ਇਹ ਸਰਕਾਰੀ ਹੈ ਜੀ ਉਹੀ ਚਾਰੇ ਪੰਜੇ ਨੌਜਵਾਨ ਜਿੰਨਾਂ ਦੀਆਂ ਸ਼ਕਲਾਂ ਮੇਰੇ ਚਿੱਤੇ ਸੀ ਅੱਗੇ ਗੁਰਦੁਆਰਾ ਮੈਨੂਕਾ ਢਿੱਲੇ ਦੇ ਕੋਲ ਜਾ ਕੇ ਉਹ ਪੂਸਤੀ ਗੱਡੀ 'ਚ ਬੈਠੇ ਸੀ। ਉਹਨੇ ਆਪ ਵੀ ਭੰਤੋੜ ਕਰਾ ਕੇ ਆਪ ਹੀ ਅਕਾ ਲਵਾ ਕੇ ਇੱਥੇ ਯੂਪੀਏ ਐਨਐਸਏ ਲਾ ਕੇ ਸਾਡੇ ਕਿਸਾਨ ਆਗੂਆਂ ਦੇ ਉੱਤੇ ਸਾਡੇ ਮਜ਼ਦੂਰਾਂ ਆਗੂਆਂ ਦੇ ਉੱਤੇ ਜਾਂ ਜਿਹੜੇ ਵੀ ਸੰਘਰਸ਼ ਕਰਨ ਵਾਲੇ ਲੋਕ ਨੇ, ਜਿਹੜੇ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ, ਜਿਹੜੇ ਆਪਣੇ ਲੋਕਾਂ ਨੂੰ ਜਗਾਉਂਦੇ ਆਂ ਜਿਲ੍ਹੇ 'ਚ ਕਿਵੇਂ ਬੰਦ ਕਰਨੇ ਆਂ ਭਰਾਵੋ? ਇੱਕ ਮੋਟੀ ਦੀ ਗੱਲ ਸਮਝ ਲਓ। ਜੇ ਹੁਣ ਤੱਕ ਜਿਹੜਾ ਕਾਰਪੋਰੇਟ ਆ ਜਿਹੜਾ ਵੱਡਾ ਘਰਾਣਾ ਜਿਹੜਾ ਪੂਰੇ ਭਾਰਤ ਦੀ ਹਰ ਮਹਿਕਮੇ ਹਰ ਅਧਾਰੇ ਦੇ ਉੱਤੇ ਹਰ चीज ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਜਿਵੇਂ ਰੇਲਵੇ ਉਹਨਾਂ ਦੇ ਕੋਲੇ ਆ ਗਿਆ ਦੂਰ ਸੰਚਾਰ ਦਾ ਮਹਿਕਮਾ ਆ ਗਿਆ 에어ਪੋਰਟ ਨਾਲ ਕੋਲੇ ਆ ਗਏ ਇਸ ਤਰੀਕੇ ਨਾਲ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹ ਉਹਨਾਂ ਦੇ ਕਿੰਨੇ ਹਵਾਲੇ ਕਰਨਗੇ ਇੱਕ ਤਰੀਕੇ ਨਾਲ ਕਾਨੂੰਨ ਬਣਾ ਕੇ ਤੁਹਾਨੂੰ ਜੇਲਾ 'ਚ ਬੰਦ ਕਰਕੇ ਤੁਹਾਨੂੰ ਡਰਾ ਕੇ ਧਮਕਾ ਕੇ ਦਹਿਸ਼ਤ ਪਾ ਕੇ ਘਰਾ ਤਾਰ ਕੇ ਉਹਨਾਂ ਦਾ ਰਾਹ ਪੁੱਧਰਾ ਕਿਵੇਂ ਕਰਨਾ ਸੁਸ਼ਕਰ ਕੇ ਮੈਂ ਕਿਸਾਨ ਆਗੂ ਨੂੰ ਬੇਨਤੀ ਕਰਦਾ ਕਿ ਜਿੱਥੇ ਅਸੀਂ ਹੋਰਾਂ ਗੱਲਾਂ ਬਾਰੇ ਲੋਕਾਂ ਨੂੰ ਸੂਚਿਤ ਕਰਦੇ ਆਂ ਜਾਗਰੂਕ ਕਰਦੇ ਆਂ ਉਹਨਾਂ ਕਾਲੇ ਕਾਨੂੰਨਾਂ ਬਾਰੇ ਵੀ ਕਾਨੂੰਨ ਮਾਹਰਾਂ ਦੀ ਰਾਇ ਲੈ ਕੇ ਸੈਮੀਨਾਰ ਕਰਾ ਕੇ ਲੋਕਾਂ ਨੂੰ ਦੱਸਿਆ ਜਾਵੇ ਵੀ ਸਾਨੂੰ ਇਹਨਾਂ ਕਾਲੇ ਕਾਨੂੰਨਾਂ ਦਾ ਵੀ ਬੁਰਜੋਰ ਜਿਹੜਾ ਹੋ ਵਿਰੋਧ ਕਰਨਾ ਚਾਹੀਦਾ ਸੋ ਇਹ ਤੁਹਾਡੇ ਲੋਕਾਂ ਦੀ ਜਿੱਤ ਹੈ ਮੈਂ ਨਵਦੀਪ ਨਾ ਗੱਲ ਕਰਦਾ ਸੀਗਾ ਉਹ ਕਹਿੰਦਾ ਭਾਈ 16 ਮੁਕੱਦਮੇ ਦਿੱਤੇ ਆ ਦੋ ਮੁਕੱਦਮਿਆਂ ਦੀ ਗ੍ਰਿਫਤਾਰੀ ਪਾਈ ਹੈ ਬਾਕੀ ਮੁਕੱਦਮੇ ਉਵੇਂ ਰੱਖ ਲੈ ਜੇ ਸ਼ਾਇਦ ਅੱਜ ਲੋਕ ਰੋ ਨਾ ਜੁੜਦਾ ਲੋਕ ਨਾ ਇਕੱਠੇ ਹੁੰਦੇ ਆਵਾਜ਼ਾਂ ਨਾ ਬੁਲੰਦ ਹੁੰਦੀਆਂ ਲੋਕਾਂ ਅੱਜ ਨਾ ਸੱਦਾ ਦਿੰਦੇ ਸਾਡੇ ਕਿਸਾਨ ਆ ਗੂ ਵੀ ਚਲੋ ਭਈ ਬਾਲੇ ਆ ਉਸ ਤਰ੍ਹਾਂ ਤਰੀਕ ਨੂੰ ਸ਼ਾਇਦ ਨਵਦੀਪ ਸਿੰਘ ਜਲਵੇੜਾ ਭੁੱਲ ਜਾਂਦੇ ਵੀ ਆਪਾਂ 4-5 ਸਾਲ ਸਾਡਾ ਚੌਂਦਾ ਕਿਉਂ ਇੱਕ ਪਰ ਤੇ ਜਮਾਨਤ ਹੁੰਦੀ ਦੂਜੇ ਦੀ ਗਰਫਦਾਰੀ ਦੂਜੇ ਦੀ ਹੁੰਦੀ ਤੀਜਾ ਚੌਥਾ ਪੰਜਵਾਹੀ ਕੰਮ ਚੱਲਣਾ ਸੀਗਾ ਸੋ ਤੁਹਾਡੇ ਲੋਕਦਰ ਦੀ ਤੁਹਾਡੇ ਏਕੇ ਦੀ ਤੁਹਾਡੇ ਸੰਘਰਸ਼ ਦੀ ਜੱਤਾਂ ਪਤਾ ਲੱਗਣਾ ਚਾਹੀਦਾ ਕਿ ਹਲੇ ਅਸੀਂ ਚੌਣੇ ਐ ਇਹ ਆਵਾਜ਼ ਸਾਡੀ ਵਾਲੇ ਤੱਕ ਨਹੀਂ ਇਹ ਆਵਾਜ਼ ਸਾਡੀ ਦਿੱਲੀ ਤੱਕ ਪਹੁੰਚਣੀ ਚਾਹੀਦੀ ਆ ਮੈਂ ਜਕਾਰੇ ਨਾਲ ਆਪਣੀ ਸਮਾਪਤੀ ਕਰੂੰਗਾ